ਸਾਹਿਬ ਛੇਵੀਂ ਪਾਤਸ਼ਾਹੀ ਵਿਖੇ ਰੋਜ਼ਾਨਾ ਦੀ ਤਰ੍ਹਾਂ ਨਤਮਸਤਕ ਹੋ ਰਹੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੇ ਅਰਦਾਸ ਕੀਤੀ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਲਾਲ ਅਤੇ ਮਾਤਾ ਗੁਜਰੀ ਜੀ ਦਾ ਅੱਜ ਦੇ ਦਿਨ 15 ਆਸੂ ਸੰਮਤ 1689 ਨੂੰ ਕਰਤਾਰਪੁਰ ਵਿਖੇ ਆਨੰਦ ਕਾਰਜ ਸ਼ਾਦੀ ਹੋਈ। ਗੁਰੂ ਤੇਗ ਬਹਾਦਰ ਜੀ ਦੇ ਬਾਰੇ ਵਿੱਚ ਸਮੇਂ-ਸਮੇਂ ਦੇ ਉੱਤੇ ਸਟੇਜ ਤੋਂ ਵੀ ਭਾਈ ਸਾਹਿਬ ਜੀ ਵੀ, ਸਰਦੀ ਸਾਹਿਬ ਵੀ ਆਪ ਜੀ ਨੂੰ ਉਹਨਾਂ ਦੇ ਜੀਵਨ ਦੇ ਬਾਰੇ ਵਿੱਚ ਦੱਸਦੇ ਰਹਿੰਦੇ ਹਨ। ਕਿਉਂਕਿ ਸਮਾਂ ਬੜਾ ਘੱਟ ਹੈ, ਕੇਵਲ ਮਾਤਾ ਗੁਜਰੀ ਜੀ ਦੇ ਬਾਰੇ ਵਿੱਚ ਹੀ ਆਪ ਸੰਗਤਾਂ ਨਾਲ ਸਾਂਝ ਪਾਵਾਂਗਾ। ਮਾਤਾ ਗੁਜਰੀ ਜੀ ਤਿਨਾਂ ਦਾ ਜਨਮ ਕੁਝ ਇਤਿਹਾਸਕਾਰਾਂ ਨੇ 1621 ਲਿਖਿਆ ਹੈ, ਕਿਸੇ 1622 ਲਿਖਿਆ ਹੈ, ਕਿਸੇ 1624 ਲਿਖਿਆ ਹੈ, ਮਤਭੇਦ ਹਨ। ਇਹਨਾਂ ਦਾ ਜਨਮ ਕਰਤਾਰਪੁਰ ਵਿਖੇ ਗੁਰੂ ਘਰ ਦੇ ਅਨੰਨ ਸੇਵਕ ਭਾਈ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਜੀ, ਤਿਨਾਂ ਦੇ ਗ੍ਰਹਿ ਵਿਖੇ ਕਰਤਾਰਪੁਰ ਵਿਖੇ ਹੋਇਆ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਚ ਆਏ। 11 ਸਾਲ ਦੀ ਉਸ ਸਮੇਂ ਕੇਵਲ ਉਮਰ ਸੀ ਮਾਤਾ ਗੁਜਰੀ ਜੀ ਦੀ। ਜਿਸ ਸਮੇਂ ਛੋਟੇ ਸੁਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਸ ਸਮੇਂ ਉਸ ਸਮੇਂ ਉਹਨਾਂ ਦਾ ਨਾਮ ਤਿਆਗਮਲ ਸੀ, ਉਹਨਾਂ ਦਾ ਆਨੰਦ ਕਾਰਜ ਭਾਈ ਲਾਲ ਚੰਦ ਜੀ ਦੀ ਸੁਪੁੱਤਰੀ ਦੇ ਨਾਲ ਹੋਇਆ। ਮਾਤਾ ਗੁਜਰੀ ਜੀ ਆਪਣੇ ਮਾਤਾ ਪਿਤਾ ਦੀ ਵਿਚਕਾਰਲੀ ਸੰਤਾਨ ਸਨ। ਇਹਨਾਂ ਦਾ ਪਹਿਲਾ ਭਰਾ ਬਾਬਾ ਮਿਹਰ ਚੰਦ ਜੀ, ਫਿਰ ਮਾਤਾ ਗੁਜਰੀ ਜੀ, ਫਿਰ ਸਾਧ ਸੰਗਤ ਆਪਾਂ ਸਾਰੇ ਹੀ ਬੜੇ ਸਤਿਕਾਰ ਦੇ ਨਾਲ ਇੱਕ ਰਿਸ਼ਤਾ ਜਿਹੜਾ ਹੈ ਸਾਰੇ ਗਾਉਂਦੇ ਹਾਂ, ਕਹਿੰਦੇ ਹਾਂ, ਉਹ ਹੈ ਮਾਮਾ ਕਿਰਪਾਲ ਚੰਦ ਜੀ। ਇਹ ਤਿੰਨ ਜਿਹੜੀਆਂ ਔਲਾਦਾਂ ਨੇ ਭਾਈ ਸਾਹਿਬ ਭਾਈ ਲਾਲ ਚੰਦ ਜੀ ਦੀਆਂ, ਜਿਨ੍ਹਾਂ ਵਿੱਚੋਂ ਇਕਲੌਤੀ ਸੁਪੁੱਤਰੀ ਜੋ ਹੈ ਉਹ ਮਾਤਾ ਗੁਜਰੀ ਜੀ ਹਨ। ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਇਹਨਾਂ ਦਾ ਲਾਲਨ ਪਾਲਨ ਪੋਸ਼ਣ ਹੋਇਆ। ਮਾਤਾ ਬਿਸ਼ਨ ਕੌਰ ਜੀ ਦੀ ਛਤਰ ਛਾਇਆ ਦੇ ਹੇਠ ਆਨੰਦ ਕਾਰਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸੁਪੁੱਤਰ ਤਿਆਗਮਲ ਜੀ ਦੇ ਨਾਲ ਇਹਨਾਂ ਦਾ ਕਰਾਇਆ। ਜਿਸ ਸਮੇਂ ਡੋਲੀ ਤੁਰਨ ਲੱਗੀ, ਭਾਈ ਲਾਲ ਚੰਦ ਜੀ ਨੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਹੱਥ ਜੋੜ ਕੇ ਕਹਿ ਰਹੇ ਨੇ ਕਿ ਗੁਰਦੇਵ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਦਾਸਾਂ ਕੋਲੋਂ ਸੇਵਾ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਦੀ ਟਹਿਲ ਪਾਣੀ ਨਹੀਂ ਕਰ ਸਕੇ, ਆਪ ਜੀ ਨੂੰ ਕੁਝ ਦੇ ਨਹੀਂ ਸਕੇ, ਆਪ ਜੀ ਇਸ ਗੱਲ ਦੀ ਖਿਮਾ ਦੇਣਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਗਲਵੱਕੜੀ ਨਾਲ ਲਾ ਕੇ ਭਾਈ ਲਾਲ ਚੰਦ ਜੀ ਨੂੰ ਕਿਹਾ ਕਿ ਜਿਸ ਆਪਣੀ ਤਨਜਾ ਅਰਪਣ ਕੀਨ, ਤਿਨ ਪਾਛੇ ਕਿਆ ਰਖ ਲੀਨ, ਕਿ ਜਿਸ ਨੇ ਆਪਣਾ ਜਿਗਰ ਦਾ ਟੁਕੜਾ ਸਾਨੂੰ ਦੇ ਦਿੱਤਾ ਹੈ, ਉਹਨਾਂ ਨੇ ਫਿਰ ਪਿੱਛੇ ਕੀ ਰੱਖ ਲਿਆ ਹੈ? ਅੱਜ ਜਦ ਇਹ ਸਮਾਂ ਸੋਚਿਆ ਜਾਏ ਕਿ ਬਰਾਤੀ ਜਿਹੜੇ ਨੇ ਹਮਲਾਵਰ ਬਣ ਕੇ ਜਾਂਦੇ ਨੇ। ਇੱਕ ਬਜ਼ੁਰਗ ਦੀ ਗੱਲ ਹੈ, ਉਸ ਨੇ ਦੱਸਿਆ ਕਿ ਮੇਰੇ ਸਾਹਮਣੇ ਦੀ ਗੱਲ ਹੈ ਕਿ ਨਗਰ ਦੇ ਵਿੱਚ ਬਰਾਤ ਆਈ, ਬੱਸਾਂ ਰਾਹੀਂ ਉਦੋਂ ਬਰਾਤਾਂ ਆਉਂਦੀਆਂ ਸੀ, ਹੁਣ ਕਾਰਾਂ ਰਾਹੀਂ ਆਉਂਦੀਆਂ। ਬੱਸ ਰਾਹੀਂ ਬਰਾਤ ਆਈ, ਸਵੇਰੇ ਨੇ ਚਾਹ ਪਾਣੀ ਪੀਤਾ, ਦੁਪਹਿਰ ਦਾ ਭੋਜਨ ਛਕਿਆ, ਡੋਲੀ ਤੁਰਨ ਲੱਗੀ। ਬੱਸ ਦੇ ਕੋਲ ਲੜਕੀ ਦਾ ਪਿਤਾ ਤੇ ਲੜਕੀ ਦਾ ਭਰਾ ਆ ਕੇ ਲੜਕੇ ਦੇ ਬਾਪ ਨੂੰ ਕਹਿੰਦਾ ਹੈ ਕਿ ਤੁਸੀਂ ਵੱਡੇ ਹੋ, ਸਾਡੇ ਕੋਲੋਂ ਤੁਹਾਡੀ ਸੇਵਾ ਨਹੀਂ ਹੋ ਸਕੀ, ਉਹਦੇ 'ਚ ਕਈ ਤਰ੍ਹਾਂ ਦੀਆਂ ਕਮੀਆਂ ਰਹਿ ਗਈਆਂ ਹੋਣਗੀਆਂ, ਸਾਨੂੰ ਖਿਮਾ ਕਰ ਦਿਓ ਜੀ। ਬੱਸ ਵਿੱਚੋਂ ਲੜਕੇ ਦਾ ਬਾਪ ਹੇਠਾਂ ਉਤਰਿਆ, ਆ ਕੇ ਕਹਿਣ ਲੱਗਾ ਕਿ ਨਹੀਂ, ਤੁਸੀਂ ਵੱਡੇ ਹੋ, ਕਿਉਂਕਿ ਮੈਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਦੋ ਡੰਗ ਦੀ ਰੋਟੀ ਨਹੀਂ ਖਵਾ ਸਕਿਆ, ਉਹਨਾਂ ਨੂੰ ਚਾਹ ਨਹੀਂ ਪਿਆ ਸਕਿਆ, ਉਹਨਾਂ ਨੂੰ ਚਾਹ ਪਾਣੀ ਦੇ ਲਈ ਤੁਹਾਡੇ ਬੂਹੇ ਤੇ ਲਿਆ ਕੇ ਖਿਲਾਰ ਦਿੱਤਾ, ਇਸ ਲਈ ਖਿਮਾ ਦਾ ਜਾਚਕ ਤੇ ਮੈਂ ਹਾਂ। ਸਮੇਂ ਦੀ ਵਿਸਥਾਰ ਹੈ, ਇਸ ਤਰ੍ਹਾਂ ਚੱਲਦਾ ਜਾ ਰਿਹਾ। ਸਤਿਗੁਰੂ ਜੀ ਨੇ ਉਸ ਸਮੇਂ ਕਹਿ ਦਿੱਤਾ ਕਿ ਆਪ ਜੀ ਨੇ ਜੋ ਲੜਕੀ ਆਪਣੀ ਜਿਗਰ ਦਾ ਟੁਕੜਾ ਸਾਨੂੰ ਦਿੱਤਾ ਹੈ, ਉਹ ਬਹੁਤ ਵੱਡੀ ਸਾਡੇ ਲਈ ਦਾਤ ਹੈ। ਡੋਲਾ ਜਿਹੜਾ ਇਹ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਗਿਆ। ਮਾਤਾ ਗੁਜਰੀ ਜੀ 11 ਸਾਲ ਦੀ ਉਮਰ ਤੋਂ ਲੈ ਕੇ 81 ਸਾਲ ਦੀ ਉਹਨਾਂ ਦੀ ਅੰਤਮ ਉਮਰ ਹੈ, ਜਿਸ ਸਮੇਂ ਉਹਨਾਂ ਦੀ ਸ਼ਹਾਦਤ ਹੁੰਦੀ ਹੈ। 70 ਸਾਲ ਲਗਾਤਾਰ ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਰਹੇ ਤੇ ਬੜਾ ਸੰਜਮੀ ਜੀਵਨ ਜੀਆ, ਸਹਿਣਸ਼ੀਲਤਾ ਵਾਲਾ। ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਵਿੱਚ ਆਏ, ਜਿਸ ਸਮੇਂ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਦੀ ਗੱਦੀ ਦਿੱਤੀ, ਉਸ ਸਮੇਂ ਗੁਰੂ ਪਾਤਸ਼ਾਹ ਨੇ ਹੁਕਮ ਕਰ ਦਿੱਤਾ, ਮਾਤਾ ਨਾਨਕੀ, ਔਰ ਗੁਜਰੀ ਜੀ ਨੂੰ, ਤੇਗ ਬਹਾਦਰ ਜੀ ਨੂੰ ਕਿ ਤੁਸੀਂ ਹੁਣ ਚੱਲ ਕੇ ਬਾਬਾ ਬਕਾਲਾ ਰਹੋ। 26 ਸਾਲ 9 ਮਹੀਨੇ 13 ਦਿਨ ਗੁਰੂ ਪਾਤਸ਼ਾਹ ਨੇ ਭੋਰੇ ਵਿੱਚ ਸੇਵਾ ਕੀਤੀ। ਇਸ ਸੰਜਮੀ ਮਾਤਾ ਨੇ ਭੋਰੇ ਦੇ ਬਾਹਰ ਰਹਿ ਕੇ ਆਪਣਾ ਜੀਵਨ ਬਤੀਤ ਕੀਤਾ। ਕਿਸੇ ਪ੍ਰਕਾਰ ਦੀ ਵਾਸ਼ਨਾ ਉਜਾਗਰ ਹੀ ਨਹੀਂ ਹੋਈ। ਸੋ ਗ੍ਰਹੀ ਜੋ ਨਿਗਰੋ ਕਰੇ। ਗੁਰੂ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ ਕਿ ਜਿਹੜਾ ਗ੍ਰਸਤੀ ਹੈ ਉਹ ਸੰਜਮੀ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਨੇ ਬੜੀ ਮਹਾਨ ਕਿਰਪਾ ਕੀਤੀ ਇਸ ਮਹਾਨ ਮਾਤਾ ਦੇ ਉੱਤੇ। 40 ਸਾਲ ਤੋਂ ਉਮਰ ਦਾ ਤਕਾਜ਼ਾ ਉੱਪਰ ਹੋ ਗਿਆ ਹੈ। ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਆਪਣੀ ਜੀਵਨ ਗਾਥਾ 'ਚ ਕਿਹਾ ਕਿ ਮੇਰੇ ਮਾਤਾ ਪਿਤਾ ਨੇ ਬਹੁਤ ਵੱਡੀ ਸੇਵਾ, ਬਹੁਤ ਵੱਡੀ ਆਰਾਧਨਾ ਕੀਤੀ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦਿਆਲ ਹੋਇਆ ਤੇ ਮੈਨੂੰ ਇਹਨਾਂ ਦੇ ਘਰ ਦੇ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮਾਤਾ ਪਿਤਾ ਦੀ ਭਗਤੀ ਹੁੰਦੀ ਹੈ ਜਿਹਦੇ ਨਾਲ ਅੱਛੀਆਂ ਔਲਾਦਾਂ ਪੈਦਾ ਹੁੰਦੀਆਂ ਹਨ। ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਦੇ ਗ੍ਰਹਿ ਵਿਖੇ ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਰਾਏ ਲਾਲ ਪੈਦਾ ਹੋਏ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਅਸਾਮ ਦੇ ਦੌਰੇ ਤੇ ਸਨ। ਫਿਰ ਉਹ ਸਮਾਂ ਵੀ ਆਇਆ ਜਦੋਂ ਪੌਂਟਾ ਸਾਹਿਬ ਵਿਖੇ ਆਏ। ਫਿਰ ਅਨੰਦਪੁਰ ਦੀ ਧਰਤੀ, ਉੱਥੇ ਸਾਰਾ ਕੁਝ ਦੇਖਿਆ ਮਾਤਾ ਜੀ ਨੇ। ਬਹੁਤ ਚਹਿਲ ਪਹਿਲ ਸੀ, ਸੰਗਤਾਂ ਦੀ ਸੇਵਾ ਕਰਨ ਵਾਲੇ ਬਹੁਤ ਨੇ। ਇੱਧਰ ਕਦੋਂ ਗੁਰੂ ਹਰਿਰਾਏ ਸਾਹਿਬ ਨੂੰ ਜਦੋਂ ਗੁਰਤਾ ਦੀ ਗੱਦੀ ਮਿਲਦੀ ਹੈ, ਉੱਥੇ ਵੀ ਟਹਿਲ ਪਾਣੀ ਕਰਨ ਵਾਲੇ ਬਹੁਤ ਸਨ। ਲੇਕਿਨ ਜਦੋਂ ਬਾਬੇ ਬਕਾਲੇ ਆਏ ਤਾਂ ਉਸਮੇਂ ਤਿੰਨੋਂ ਜਣੇ ਇਕੱਲੇ ਨੇ, ਕੋਈ ਟਹਿਲ ਸੇਵਾ ਕਰਨ ਵਾਲਾ ਨਹੀਂ। ਮਾਤਾ ਨਾਨਕੀ ਨੇ ਖਾਸ ਕਰਕੇ ਗੁਜਰੀ ਮਾਤਾ ਨੂੰ ਬਹੁਤ ਲਾਡ ਪਿਆਰ ਦਿੱਤਾ। ਦੋਨਾਂ ਦੀ ਆਪਸੀ ਬਹੁਤ ਬਣ ਹੁੰਦੀ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਸ ਸਮੇਂ ਅਨੰਦਪੁਰ ਦੀ ਧਰਤੀ ਤੇ ਨੇ, ਉਸ ਸਮੇਂ ਮਾਤਾ ਗੁਜਰੀ ਜੀ ਨੇ ਆਪਣੇ ਪੋਤਰਿਆਂ ਦੇ ਜਨਮ ਵੀ ਦੇਖੇ, ਨੂੰਹਾਂ ਦੇ ਆਉਣ ਦਾ ਵੀ ਸਮਾਂ ਵੇਖਿਆ। ਮਾਤਾ ਜੀਤੋ ਜੀ ਦੀ ਕੁੱਖ ਦੇ ਉੱਤੋਂ ਅਜੀਤ ਸਿੰਘ ਜੀ ਪੈਦਾ ਹੋਏ। ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਫਤਿਹ ਸਿੰਘ ਜੀ ਕੇਵਲ 2 ਸਾਲ ਦੇ ਸਨ ਜਿਸ ਸਮੇਂ ਮਾਤਾ ਸੁੰਦਰੀ ਜੀ ਪਰਲੋਕ ਗਮਨ ਕਰ ਗਏ। ਤੇ ਮਾਤਾ ਗੁਜਰੀ ਜੀ ਨੇ ਇੱਕ ਪਾਸੇ ਜੋਰਾਵਰ ਸਿੰਘ ਜੀ ਨੂੰ, ਇੱਕ ਪਾਸੇ ਫਤਿਹ ਸਿੰਘ ਜੀ ਨੂੰ ਲੈ ਕੇ ਰਾਤ ਨੂੰ ਪੈਣਾ। ਜਿਸ ਸਮੇਂ ਫਤਿਹ ਸਿੰਘ ਨੇ ਦੁੱਧ ਦੀ ਲਾਲਸਾ ਪ੍ਰਗਟ ਕਰਨੀ, ਮਾਤਾ ਜੀ ਨੇ ਰੂੰ ਦੇ ਗਲੋਲੇ ਬਣਾ ਕੇ ਉਹਨਾਂ ਦੇ ਮੂੰਹ ਦੇ ਵਿੱਚ ਦੁੱਧ ਦੀਆਂ ਧਾਰਾਂ ਪਾਣੀਆਂ। ਤੇ ਐਸੀ ਮਾਤਾ ਨੇ ਉਸ ਮਹਾਨ ਬੱਚਿਆਂ ਨੂੰ ਬਹੁਤ ਉਪਦੇਸ਼ ਦਿੱਤਾ। ਜੇਕਰ ਅਸੀਂ ਫਤਿਹਗੜ੍ਹ ਸਾਹਿਬ ਜਾਈਏ ਤਾਂ ਉੱਥੇ ਜਿਹੜਾ ਠੰਡਾ ਬੁਰਜ ਹੈ, ਉੱਥੇ ਜਾ ਕੇ ਜਿਸ ਸਮੇਂ ਨਮਸਕਾਰ ਕਰਦੇ ਹਾਂ ਤੇ ਮਾਤਾ ਜੀ ਜਿਨ੍ਹਾਂ ਨੇ 3 ਦਿਨ ਲਗਾਤਾਰ ਉਹਨਾਂ ਛੋਟੇ ਬੱਚਿਆਂ ਨੂੰ ਬਹੁਤ ਵੱਡੀ ਸਿੱਖਿਆ ਦਿੱਤੀ, ਸ਼ਹਾਦਤ ਲਈ ਤਿਆਰ ਕੀਤਾ। ਇਸ ਸਮੇਂ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇਣ ਲਈ ਦਿੱਲੀ ਗਏ, ਕੇਵਲ 9 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਔਰ ਜਿਸ ਸਮੇਂ ਸ਼ਹਾਦਤ ਹੋ ਰਹੀ ਬੱਚਿਆਂ ਦੀ, ਉਹ 7 ਸਾਲ ਤੇ 9 ਸਾਲ ਦੀ ਬੱਚੇ ਨੇ, ਜਿਨ੍ਹਾਂ ਨੂੰ ਮਾਤਾ ਗੁਜਰੀ ਜੀ ਆਪਣੇ ਕਲਾਵੇ 'ਚ ਲੈ ਕੇ ਬੈਠੇ ਰਹੇ। ਐਸੀ ਮਹਾਨ ਮਾਤਾ ਗੁਜਰੀ ਜੀ ਦਾ ਦਿਨ ਹੈ।